ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਡੋਨਲਡ ਟਰੰਪ ਦੇ ਵੱਲੋਂ ਇੱਕ ਪੋਸਟ ਪਾਈ ਗਈ ਸੀ, ਜਿਹਦੇ ਵਿੱਚ ਜ਼ਿਕਰ ਕੀਤਾ ਸੀ ਕਿ ਮੈਂ ਭਾਰਤ ਔਰ ਪਾਕਿਸਤਾਨ ਦੇ ਵਿਚਕਾਰ ਸੀਜ਼ ਫਾਇਰ ਦਾ ਜਿਹੜਾ ਸਮਝੌਤਾ ਹੈ ਉਹ ਕਰਵਾ ਦਿੱਤਾ ਹੈ। ਔਰ ਉਸ ਤੋਂ ਬਾਅਦ ਭਾਰਤ ਦੇ ਵਿੱਚ ਇਹ ਚਰਚਾ ਚੱਲ ਪਈ ਸੀ ਕਿ ਸੀਜ਼ ਫਾਇਰ ਜੇ ਭਾਰਤ ਔਰ ਪਾਕਿਸਤਾਨ ਦੇ ਵਿਚਕਾਰ ਹੋਇਆ ਤੇ ਫਿਰ ਡੋਨਲਡ ਟਰੰਪ ਦੇ ਵੱਲੋਂ, ਮਤਲਬ ਤੀਸਰੇ ਬੰਦੇ ਦੇ ਵੱਲੋਂ ਪੋਸਟ ਪਾ ਕੇ ਇਸ ਚੀਜ਼ ਦਾ ਜ਼ਿਕਰ ਕਿਉਂ ਕੀਤਾ ਗਿਆ? ਨਾਲ ਹੀ ਇਸ ਚੀਜ਼ ਦਾ ਜ਼ਿਕਰ ਕਿਉਂ ਕੀਤਾ ਜੇ ਭਾਰਤ ਔਰ ਪਾਕਿਸਤਾਨ ਕਸ਼ਮੀਰ ਦੇ ਮੁੱਦੇ ਤੇ ਚਾਹਣ ਸਮਝੌਤਾ ਕਰਨਾ, ਗੱਲਬਾਤ ਕਰਨੀ, ਤੇ ਮੈਂ ਉਹਦੀ ਵਿਚੋਲਗੀ ਜਿਹੜੀ ਆ ਉਹ ਕਰ ਸਕਦਾ, ਜਿਸ ਨੂੰ ਲੈ ਕੇ ਭਾਰਤ ਦੇ ਵਿੱਚ ਸਿਆਸੀ ਪਾਰਟੀਆਂ ਦੇ ਵੱਲੋਂ ਬਾਰ-ਬਾਰ ਸਵਾਲ ਚੁੱਕੇ ਜਾ ਰਹੇ ਸੀ। ਔਰ ਬੀਤੇ ਕੱਲ ਵੀ ਮਨੀਸ਼ ਸਿਸੋਦੀਆ ਹੋਣਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਭਾਰਤ ਬਹੁਤ ਐਗਰੈਸਿਵ ਤਰੀਕੇ ਦੇ ਨਾਲ ਪਾਕਿਸਤਾਨ ਦੇ ਉੱਤੇ ਇਸ ਟਾਈਮ ਉਹਨੇ ਦਬਾਅ ਬਣਾਇਆ ਹੋਇਆ ਸੀ, ਅਸੀਂ ਉਹਨਾਂ ਤੇ ਹਮਲੇ ਕਰ ਰਹੇ ਸੀ, ਔਰ ਉਸ ਦਰਮਿਆਨ ਸੀਜ਼ਫਾਇਰ ਕਿਉਂ ਕੀਤਾ ਗਿਆ ਔਰ ਭਾਰਤ ਪਾਕਿਸਤਾਨ ਦੇ ਵਿੱਚ ਵਿਚਕਾਰ ਤੀਸਰਾ ਬੰਦਾ ਵਿਚੋਲਗੀ ਦੇ ਲਈ ਕਿਉਂ ਆਇਆ ਕਸ਼ਮੀਰ ਦੇ ਮੁੱਦੇ ਨੂੰ ਲੈ ਕੇ। ਸੋ ਬਹੁਤ ਸਾਰੇ ਸਵਾਲ ਚੁੱਕੇ ਜਾ ਰਹੇ ਸੀ ਔਰ ਕਿਹਾ ਜਾ ਰਿਹਾ ਸੀ ਕਿ ਭਾਰਤ ਸਰਕਾਰ ਨੂੰ ਇਹਦੇ ਤੇ ਸਪਸ਼ਟ ਕਰਨਾ ਪਏਗਾ ਕਿ ਇਹ ਕੀ ਕਾਰਨ ਹੈ, ਇਹ ਐਸਾ ਕਿਉਂ ਹੋਇਆ। ਸੋ ਬੀਤੇ ਕੱਲ੍ਹ ਹੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਵਿਦੇਸ਼ ਮੰਤਰਾਲੇ ਦੇ ਵੱਲੋਂ। ਵਿਦੇਸ਼ ਮੰਤਰਾਲੇ ਦੇ ਪ੍ਰਵਕਤਾ ਨੇ ਰਣਧੀਰ ਜੈਸਵਾਲ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਚੀਜ਼ ਦਾ ਜ਼ਿਕਰ ਕਰ ਦਿੱਤਾ ਹੈ ਕਿ ਪੀਓਕੇ ਦੇ ਮਾਮਲੇ ਦੇ ਵਿੱਚ ਤੀਸਰੇ ਤੀਸਰੀ ਧਿਰ ਜਿਹੜੀ ਹੈ ਉਹਦੀ ਵਿਚੋਲਗੀ ਜਿਹੜੀ ਹੈ ਉਹ ਐਕਸੈਪਟ ਨਹੀਂ ਕੀਤੀ ਜਾਏਗੀ, ਨਾ ਹੀ ਅਸੀਂ ਇਹ ਉਮੀਦ ਕਰਦੇ ਹਾਂ, ਕਿਉਂਕਿ ਭਾਰਤ ਔਰ ਪਾਕਿਸਤਾਨ ਦਾ ਇਹ ਮੁੱਦਾ ਹੈ। ਭਾਰਤ ਔਰ ਪਾਕਿਸਤਾਨ ਇਸ ਮੁੱਦੇ ਦੇ ਉੱਤੇ ਬੈਠ ਕੇ ਆਪਸ ਦੇ ਵਿੱਚ ਦੋਵੇਂ ਮੁਲਕ ਗੱਲ ਕਰਨਗੇ, ਤੀਸਰੇ ਮੁਲਕ ਦੀ ਵਿੱਚ ਵਿਚੋਲਗੀ ਅਸੀਂ ਕਦੇ ਵੀ ਕਬੂਲ ਨਹੀਂ ਕਰਾਂਗੇ। ਔਰ ਜਦੋਂ ਤੋਂ ਭਾਰਤ ਦੇ ਨਾਲ ਪਾਕਿਸਤਾਨ ਦਾ ਇਹ ਪੀਓਕੇ ਵਾਲਾ ਮੁੱਦਾ ਚੱਲ ਰਿਹਾ ਹੈ, ਪਾਕਿਸਤਾਨ ਹਮੇਸ਼ਾ ਕਹਿੰਦਾ ਰਿਹਾ ਹੈ ਕਿ ਤੀਸਰਾ ਦੇਸ਼ ਚਾਹੇ ਚੀਨ ਹੋਏ ਚਾਹੇ ਅਮਰੀਕਾ ਹੋਏ ਬੈਠ ਕੇ ਵਿੱਚ ਗੱਲ ਕਰਵਾਏ, ਪਰ ਭਾਰਤ ਸ਼ੁਰੂ ਤੋਂ ਹੀ, ਕੋਈ ਵੀ ਸਰਕਾਰ ਭਾਰਤ ਦੇ ਵਿੱਚ ਰਹੀ ਹੋਵੇ, ਭਾਵੇਂ ਕਾਂਗਰਸ ਦੀ ਭਾਵੇਂ ਭਾਜਪਾ ਦੀ, ਕਦੇ ਵੀ ਉਹਨਾਂ ਦੇ ਵੱਲੋਂ ਇਸ ਚੀਜ਼ ਦੀ ਜੇ ਮੰਗ ਨਹੀਂ ਕੀਤੀ ਗਈ ਕਿ ਤੀਸਰੀ ਪਾਰਟੀ ਵਿੱਚ ਬੈਠ ਕੇ ਸਾਡਾ ਸਮਝੌਤਾ ਕਰਾਏ। ਉਹਨਾਂ ਨੇ ਕਿਹਾ ਕਿ ਭਾਰਤ ਔਰ ਪਾਕਿਸਤਾਨ ਦਾ ਮੁੱਦਾ ਹੈ, ਅਸੀਂ ਆਪ ਬੈਠ ਕੇ ਇਹਨੂੰ ਸੁਲਝਾਂਗੇ। ਸੋ ਇਸ ਵਾਰ ਇਹ ਮਾਮਲਾ ਇਸ ਕਰਕੇ ਭਖ ਗਿਆ ਕਿ ਡੋਨਲਡ ਟਰੰਪ ਦੇ ਵੱਲੋਂ ਪੋਸਟ ਪਾ ਕੇ ਇਸ ਚੀਜ਼ ਦਾ ਜ਼ਿਕਰ ਕਰ ਦਿੱਤਾ ਗਿਆ ਕਿ ਮੈਂ ਤੁਹਾਡੇ ਵਿੱਚ ਵਿਚੋਲਗੀ ਕਰਨ ਦੇ ਲਈ ਤਿਆਰ ਹਾਂ ਜੇ ਤੁਸੀਂ ਕਸ਼ਮੀਰ ਦਾ ਮੁੱਦਾ ਹੱਲ ਕਰਵਾਉਣਾ ਚਾਹੁੰਦੇ ਹੋ, ਦੋਵੇਂ ਮੁਲਕ ਜੇ ਕਹਿਣ ਤਾਂ। ਉਸ ਤੋਂ ਬਾਅਦ ਇਹ ਜਦੋਂ ਚਰਚਾ ਛਿੜੀ ਤੇ ਫਿਰ ਭਾਰਤ ਸਰਕਾਰ ਦੇ ਉੱਪਰ ਦਬਾਅ ਬਣਨਾ ਸ਼ੁਰੂ ਹੋਇਆ ਵੀ ਤੁਸੀਂ ਇਹਦਾ ਜਵਾਬ ਦਿਓ ਕਿ ਡੋਨਲਡ ਟਰੰਪ ਨੇ ਇੱਦਾਂ ਕਿਉਂ ਕਿਹਾ, ਕੀ ਤੁਸੀਂ ਡੋਨਲਡ ਟਰੰਪ ਨੂੰ ਕਿਹਾ ਸੀ? ਤੇ ਬੀਤੇ ਕੱਲ੍ਹ ਜਿਹੜੀ ਪ੍ਰੈਸ ਕਾਨਫਰੰਸ ਹੋਈ ਆ ਉਹਦੇ ਵਿੱਚ ਜੋ ਜੈਸਵਾਲ ਹੁਣਾਂ ਨੇ, ਰਣਧੀਰ ਜੈਸਵਾਲ ਹੁਣਾਂ ਨੇ ਕਿਹਾ, ਤੁਹਾਨੂੰ ਦੱਸਦੇ ਹਾਂ। ਦਰਅਸਲ ਬਾਰਾਂ ਤਰੀਕ ਨੂੰ ਜਦੋਂ ਡੋਨਲਡ ਟਰੰਪ ਦੇ ਵੱਲੋਂ ਦੋਵੇਂ ਦੇਸ਼ਾਂ ਦਾ ਯੁੱਧ ਵਿਰਾਮ ਰੁਕਦਾ ਹੈ ਤੇ ਉਦੋਂ ਜਦੋਂ ਇਹ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਤੇ ਨਾਲ ਉਹਨਾਂ ਨੇ ਕਿਹਾ ਸੀ ਕਿ ਮੈਂ ਦੋਵੇਂ ਮੁਲਕਾਂ ਨੂੰ ਕਿਹਾ ਕਿ ਤੁਸੀਂ ਯੁੱਧ ਵਿਰਾਮ ਕਰੋ, ਤੁਸੀਂ ਯੁੱਧ ਨੂੰ ਰੋਕੋ, ਮੈਂ ਆਉਣ ਵਾਲੇ ਟਾਈਮ ਦੇ ਵਿੱਚ ਦੋਵੇਂ ਮੁਲਕਾਂ ਦੇ ਨਾਲ ਵਪਾਰ ਹੋਰ ਵਧਾ ਦਿਆਂਗਾ, ਤੁਹਾਨੂੰ ਮੈਂ ਫਾਇਦਾ ਦੇ ਦਿਆਂਗਾ। ਸੋ ਇਹ ਚੀਜ਼ ਦਾ ਜ਼ਿਕਰ ਹੋ ਰਿਹਾ ਸੀ ਔਰ ਰਣਧੀਰ ਜੈਸਵਾਲ ਹੋਣਾ ਦੇ ਵੱਲੋਂ ਕੱਲ ਇਸ ਚੀਜ਼ ਨੂੰ ਮੁੱਢੋਂ ਖਾਰਜ ਕਰ ਦਿੱਤਾ ਗਿਆ ਹੈ ਕਿ ਭਾਰਤ ਔਰ ਪਾਕਿਸਤਾਨ ਦੇ ਵਿਚਕਾਰ ਜਿਹੜਾ ਯੁੱਧ ਵਿਰਾਮ ਹੋਇਆ ਉਸ ਨੂੰ ਲੈ ਕੇ ਅਮਰੀਕਾ ਦੇ ਨਾਲ ਗੱਲ ਜ਼ਰੂਰ ਹੁੰਦੀ ਰਹੀ ਹੈ, ਪਰ ਇੱਕ ਵਾਰ ਵੀ ਫੋਨ ਦੇ ਉੱਪਰ ਵਪਾਰ ਨੂੰ ਲੈ ਕੇ ਗੱਲ ਨਹੀਂ ਹੋਈ ਹੈ। ਡੋਨਲਡ ਟਰੰਪ ਦੇ ਵੱਲੋਂ ਝੂਠ ਬੋਲਿਆ ਜਾ ਰਿਹਾ ਹੈ। ਮਤਲਬ ਪੰਜਾਬ ਦੇ ਵਿੱਚ ਤੁਸੀਂ ਡੋਨਲਡ ਟਰੰਪ ਦੀਆਂ ਉਦਣ ਫੋਟੋਆਂ ਦੇਖੀਆਂ ਹੋਣਗੀਆਂ ਜਿਹਦੇ ਵਿੱਚ ਪੱਗ ਬੰਨੀ ਹੋਈ ਹੈ ਔਰ ਬਹੁਤ ਸਾਰੀਆਂ ਪੋਸਟਾਂ ਵਾਇਰਲ ਹੋਈਆਂ ਸੀ ਕਿ ਸਰਪੰਚ ਸਾਹਿਬ ਨੇ ਇਹ ਜਿਹੜਾ ਮੁੱਦਾ ਉਹ ਹੱਲ ਕਰਵਾ ਦਿੱਤਾ, ਸਰਪੰਚ ਨੇ ਮੁੱਦਾ ਹੱਲ ਕਰਵਾ ਦਿੱਤਾ। ਸੋ ਇਸੇ ਕਰਕੇ ਅੱਜ ਦੇ ਸਾਡੇ ਪ੍ਰੋਗਰਾਮ ਦੀ ਆਪਾਂ ਟੈਗਲਾਈਨ ਵੀ ਰੱਖੀ ਹੈ ਕਿ ਸਰਪੰਚ ਸਾਹਿਬ ਨੇ ਝੂਠ ਬੋਲਿਆ ਸੀ। ਇਹ ਸਰਪੰਚ ਸਾਹਿਬ ਦਾ ਜਿਹੜਾ ਝੂਠ ਹੈ ਉਹ ਉਹਨੂੰ ਵਿਦੇਸ਼ ਮੰਤਰਾਲੇ ਨੇ ਸਿਰੇ ਤੋਂ ਖਾਰਜ ਕਰ ਦਿੱਤਾ ਔਰ ਉਹਨਾਂ ਨੇ ਕਿਹਾ ਕਿ ਅਮਰੀਕਾ ਦੇ ਕਿਸੇ ਵੀ ਲੀਡਰ ਦੇ ਨਾਲ ਵਪਾਰ ਨੂੰ ਲੈ ਕੇ ਚਰਚਾ ਨਹੀਂ ਹੋਈ ਹੈ, ਇਹ ਡੋਨਲਡ ਟਰੰਪ ਦੇ ਵੱਲੋਂ ਝੂਠ ਬੋਲਿਆ ਜਾ ਰਿਹਾ। ਸੋ ਉਹਨਾਂ ਸਿਆਸੀ ਪਾਰਟੀਆਂ ਦੇ ਵੱਲੋਂ ਜੋ ਵੀ ਇਹ ਗੱਲਬਾਤ ਕੀਤੀ ਜਾ ਰਹੀ ਹੈ ਕਿ ਡੋਨਲਡ ਟਰੰਪ ਨੇ ਵਿੱਚ ਐਸਾ ਕਿਉਂ ਕਿਹਾ, ਵਪਾਰ ਦੀ ਗੱਲ ਕਿਉਂ ਹੋਈ ਜਾਂ ਪੀਓਕੇ ਨੂੰ ਲੈ ਕੇ, ਪੀਓਕੇ ਵਾਲਾ ਮੁੱਦਾ ਵੀ ਸਪਸ਼ਟ ਕਰ ਦਿੱਤਾ ਹੈ ਕਿ ਅਸੀਂ ਵਿਚੋਲਗੀ ਚਾਹੁੰਦੇ ਹੀ ਨਹੀਂ। ਡੋਨਲਡ ਟਰੰਪ ਆਪਣੇ ਪੱਧਰ ਤੇ ਜੋ ਮਰਜ਼ੀ ਕਹੀ ਜਾਣ, ਪਰ ਅਸੀਂ ਵਿਚੋਲਗੀ ਨਹੀਂ ਚਾਹੁੰਦੇ। ਸੋ ਉਸ ਗੱਲ ਨੂੰ ਵੀ ਖਾਰਜ ਕਰ ਦਿੱਤਾ ਔਰ ਵਪਾਰ ਵਾਲੀ ਗੱਲ ਨੂੰ ਵੀ ਵਿਦੇਸ਼ ਮੰਤਰਾਲੇ ਦੇ ਵੱਲੋਂ ਖਾਰਜ ਕਰ ਦਿੱਤਾ ਗਿਆ। ਔਰ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀ ਗੱਲ ਵਿਦੇਸ਼ ਮੰਤਰਾਲੇ ਦੇ ਵੱਲੋਂ ਕੀਤੀ ਗਈ ਹੈ, ਉਹਦੇ ਵਿੱਚ ਪੰਜ ਛੇ ਪੁਆਇੰਟ ਬੜੇ ਅਹਿਮ ਰਹੇ ਨੇ, ਜਿਹਦੇ ਵਿੱਚ ਉਹਨਾਂ ਨੇ ਲਸ਼ਕਰ ਤੋਇਬਾ ਦਾ ਪ੍ਰੋਕਸੀ ਸੰਗਠਨ ਜਿਹੜਾ ਟੀ ਆਰ ਐਫ ਜਿਹਨੇ ਪਹਿਲਗਾਮ ਹਮਲੇ ਦਾ ਜਿਹੜਾ ਜਦੋਂ ਉਹਨੂੰ ਕੀਤਾ ਸੀ ਤੇ ਉਹਦੀ ਜ਼ਿੰਮੇਵਾਰੀ ਲਈ ਸੀ, ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਇਸ ਸੰਗਠਨ ਨੂੰ ਅੱਤਵਾਦੀ ਸੰਗਠਨ ਘੋਸ਼ਿਤ ਕਰਨ ਦੇ ਲਈ ਅਸੀਂ ਯੂ ਐਨ ਐਸ ਸੀ ਦੇ ਵਿੱਚ ਜਾ ਕੇ ਇਹਦੀ ਅਰਜ਼ੀ ਲਗਾਵਾਂਗੇ। ਦੂਸਰੇ ਪਾਸੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਿੰਧੂ ਜਲ ਸਮਝੌਤਾ ਜਿਹੜਾ ਹੈ ਉਹ ਇਸੇ ਤਰੀਕੇ ਦੇ ਨਾਲ ਸਥਗਿਤ ਰਹੇਗਾ, ਉਹ ਅੱਗੇ ਨਹੀਂ ਚੱਲੇਗਾ। ਜੇ ਪਾਕਿਸਤਾਨ ਦੇ ਨਾਲ ਜੰਗ ਹਰੇਕ ਮਾਮਲੇ ਦੇ ਉੱਪਰ ਚੱਲਦੀ ਰਹੇਗੀ ਔਰ ਜਿਹੜਾ ਮਰਜ਼ੀ ਢੋਲ ਵਜਾਈ ਜਾਏ, ਪੁਰਾਣੇ ਰਵੱਈਏ ਦੇ ਨਾਲ ਨਹੀਂ ਚੱਲਿਆ ਜਾਏਗਾ। ਪ੍ਰਧਾਨ ਮੰਤਰੀ ਮੋਦੀ ਨੇ ਵੀ ਕਿਹਾ ਸੀ ਕਿ ਜਿਹੜੀ ਲਛਮਣ ਰੇਖਾ ਹੁਣ ਸਾਡੀਆਂ ਸੈਨਾਵਾਂ ਨੇ ਖਿੱਚ ਦਿੱਤੀ ਹੈ, ਪਾਕਿਸਤਾਨ ਜਦੋਂ ਜਦੋਂ ਉਹਨੂੰ ਪਾਰ ਕਰੇਗਾ ਤੇ ਉਹਦਾ ਜਵਾਬ ਜਿਹੜਾ ਉਹ ਦਿੱਤਾ ਜਾਏਗਾ। ਵਿਦੇਸ਼ ਮੰਤਰਾਲੇ ਨੇ ਨਾਲ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਪਾਕਿਸਤਾਨ ਦੇ ਵੱਲੋਂ ਜਿਹੜੇ ਡਰੋਨ ਭੇਜੇ ਗਏ ਸੀ ਉਹ ਤੁਰਕੀ ਔਰ ਚੀਨ ਦੇ ਡਰੋਨ ਜਿਹੜੇ ਸੀ ਉਹ ਇਸਤੇਮਾਲ ਕੀਤੇ ਗਏ ਸੀ ਪਾਕਿਸਤਾਨ ਦੇ ਵੱਲੋਂ। ਇਹਦੇ ਵਿੱਚ ਇਹਦੇ ਬਾਰੇ ਡਿਫੈਂਸ ਦੀ ਬਰੀਫਿੰਗ ਦੇ ਵਿੱਚ ਵੀ ਪਹਿਲਾਂ ਦੱਸ ਦਿੱਤਾ ਗਿਆ, ਬੀਤੇ ਦੋ ਦਿਨਾਂ ਦੇ ਵਿੱਚ ਜੋ ਡਿਫੈਂਸ ਦੇ ਵੱਲੋਂ ਬਰੀਫਿੰਗ ਕੀਤੀ ਗਈ ਸੀ ਇਹਦੇ ਵਿੱਚ ਉਹਨਾਂ ਨੇ ਜ਼ਿਕਰ ਕਰ ਦਿੱਤਾ ਸੀ ਇਸ ਚੀਜ਼ ਦਾ। ਅਮਰੀਕੀ ਏਅਰਕ੍ਰਾਫਟ ਉੱਤੇ ਹੋਰ ਜਿਹੜੇ ਜਹਾਜ਼ ਸੀ ਉਹਨਾਂ ਨੂੰ ਮਾਰ ਗਰਾਉਣ ਦੀ ਜਿਹੜੀ ਗੱਲ ਸੀ ਉਹ ਉਹਦੇ ਤੇ ਵੀ ਉਹਨਾਂ ਨੇ ਕਿਹਾ ਕਿ ਚਰਚਾ ਬਾਅਦ ਦੇ ਵਿੱਚ ਕਰਾਂਗੇ। ਔਰ ਬੰਗਲਾਦੇਸ਼ ਦੀ ਅਵਾਮੀ ਲੀਗ ਦੇ ਉੱਤੇ ਬੈਨ ਜਿਹੜਾ ਲਗਾਇਆ ਗਿਆ ਉਹ ਉਸ ਵਿਸ਼ੇ ਦੇ ਉੱਤੇ ਉਹਨਾਂ ਨੇ ਚਿੰਤਾ ਜ਼ਾਹਰ ਕੀਤੀ ਹੈ। ਬੰਗਲਾਦੇਸ਼ ਦੇ ਵਿੱਚ ਲੋਕਤਾਂਤਰਿਕ ਆਜ਼ਾਦੀ ਨੂੰ ਰੋਕਿਆ ਜਾ ਰਿਹਾ ਹੈ ਔਰ ਇਹਦੇ ਉੱਤੇ ਇਸ ਤੇ ਉਹਨਾਂ ਨੇ ਕਿਹਾ ਕਿ ਅਸੀਂ ਚਿੰਤਿਤ ਹਾਂ ਔਰ ਇਸ ਦੇ ਨਾਲ ਹੀ ਬੰਗਲਾਦੇਸ਼ ਦੇ ਵਿੱਚ ਜਲਦ ਤੋਂ ਜਲਦ ਨਿਰਪੱਖ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਚੋਣਾਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਜੋ ਪਿਛਲੇ ਸਮਿਆਂ ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਬਣਿਆ ਸੀ। ਉਸ ਤੋਂ ਬਾਅਦ ਅਜੇ ਵੀ ਸਰਕਾਰ ਜਿਹੜੀ ਅੰਤਰਿਮ ਸਰਕਾਰ ਦਾ ਗਠਨ ਕੀਤਾ ਹੋਇਆ, ਮਤਲਬ ਸੰਵਿਧਾਨਕ ਤੌਰ ਦੇ ਉੱਤੇ ਵੋਟਾਂ ਪਾ ਕੇ ਲੋਕਾਂ ਦੇ ਵੱਲੋਂ ਸਰਕਾਰ ਨਹੀਂ ਚੁਣੀ ਗਈ, ਔਰ ਇਸ ਕਰਕੇ ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਕਿਹਾ ਗਿਆ ਕਿ ਨਿਰਪੱਖ ਤਰੀਕੇ ਦੇ ਨਾਲ ਚੋਣਾਂ ਬੰਗਲਾਦੇਸ਼ ਦੇ ਵਿੱਚ ਹੋਣੀਆਂ ਬੜੀਆਂ ਜ਼ਰੂਰੀ ਨੇ, ਕਿਉਂਕਿ ਘੱਟ ਗਿਣਤੀਆਂ ਦੇ ਨਾਲ ਉੱਥੇ ਬਹੁਤ ਵੱਡਾ ਧੱਕਾ ਜਿਹੜਾ ਹੋ ਰਿਹਾ। ਔਰ ਨਵਾਂ ਹੀ ਨਵਾਂ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਅਵਾਮੀ ਲੀਗ ਦੇ ਉੱਪਰ ਬੈਨ ਲਗਾ ਦਿੱਤਾ ਗਿਆ ਹੈ ਬੰਗਲਾਦੇਸ਼ ਦੇ ਵਿੱਚ, ਇਹਦੇ ਤੋਂ ਉਹਨਾਂ ਨੇ ਚਿੰਤਾ ਜਿਹੜੀ ਉਹ ਜ਼ਾਹਰ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ B S F constable P K Sahu, ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਕਿ ਇੱਥੇ ਸ਼ਾਇਦ ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਜਦੋਂ ਕਿਸਾਨ ਖੇਤੀ ਕਰਨ ਦੇ ਲਈ ਗਿਆ ਤੇ ਉਹਦੇ ਨਾਲ ਇੱਕ ਬੀ ਐਸ ਐਫ ਦਾ ਜਵਾਨ ਗਿਆ ਸੀ ਜਿਹੜਾ ਪੇੜ ਥੱਲੇ ਜਾ ਕੇ ਬੈਠ ਗਿਆ ਔਰ ਪਾਕਿਸਤਾਨੀ ਰੇਂਜਰਸ ਦੇ ਵੱਲੋਂ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਪੀ ਕੇ ਸਾਹੂ ਵੀਹ ਦਿਨ ਹੋ ਗਏ ਨੇ ਪਾਕਿਸਤਾਨ ਦੇ ਕਬਜ਼ੇ ਦੇ ਵਿੱਚ ਨੇ ਉਹ, ਔਰ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਛੁਡਵਾਉਣ ਦੇ ਲਈ ਅਜੇ ਇਹਦੇ ਉੱਤੇ ਕੋਈ ਵੀ ਅਪਡੇਟ ਨਹੀਂ ਹੈ। ਸਾਡੀ ਡਿਫੈਂਸ ਮਿਨਿਸਟਰੀ ਜਿਹੜੀ ਆ ਉਹ ਪਾਕਿਸਤਾਨ ਦੇ ਨਾਲ ਲਗਾਤਾਰ ਰਾਬਤਾ ਜਿਹੜਾ ਉਹਨਾਂ ਦੇ ਨਾਲ ਕਾਇਮ ਕੀਤਾ ਹੋਇਆ ਹੈ। ਸੋ ਇਹ ਕੱਲ੍ਹ ਦੀ ਉਹਨਾਂ ਦੀ ਪ੍ਰੈਸ ਬਰੀਫਿੰਗ ਦੇ ਵਿੱਚ ਖਾਸ ਰਿਹਾ, ਪਰ ਖਾਸ ਗੱਲ ਇਹ ਰਹੀ ਹੈ ਕਿ ਡੋਨਲਡ ਟਰੰਪ ਦੇ ਦਾਅਵਿਆਂ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ ਹੈ ਵਿਦੇਸ਼ ਮੰਤਰਾਲੇ ਦੇ ਵੱਲੋਂ ਕਿ ਸਰਪੰਚ ਸਾਹਿਬ ਝੂਠ ਬੋਲ ਰਹੇ ਨੇ, ਸਾਡੇ ਨਾਲ ਵਪਾਰ ਦੇ ਉੱਤੇ ਕੋਈ ਸਮਝੌਤਾ ਨਹੀਂ ਹੋਇਆ ਤੇ ਪੀਓਕੇ ਦੇ ਮੁੱਦੇ ਦੇ ਉੱਤੇ ਅਸੀਂ ਉਹਨਾਂ ਦੀ ਕੋਈ ਵਿਚੋਲਗੀ ਨਹੀਂ ਚਾਹੁੰਦੇ। ਇੱਕ ਪਾਸੇ ਜਿੱਥੇ ਭਾਰਤ ਦੇ ਵੱਲੋਂ ਬੀਤੇ ਕੱਲ੍ਹ ਹੀ ਪ੍ਰੈਸ ਕਾਨਫਰੰਸ ਕਰਕੇ ਡੋਨਲਡ ਟਰੰਪ ਦੇ ਦਾਅਵਿਆਂ ਨੂੰ ਝੂਠਾ ਸਾਬਤ ਕਰ ਦਿੱਤਾ ਹੈ ਵਿਦੇਸ਼ ਮੰਤਰਾਲੇ ਦੇ ਵੱਲੋਂ, ਉਸ ਤੋਂ ਬਾਅਦ ਹੁਣ ਭਾਰਤ ਅਮਰੀਕਾ ਨੂੰ ਲੈ ਕੇ ਅਗਰੈਸਿਵ ਫੈਸਲੇ ਲੈਂਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਭਾਰਤ ਸਰਕਾਰ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਅਮਰੀਕਾ ਦੇ ਉੱਪਰ ਹੁਣ ਜਵਾਬੀ ਟੈਕਸ ਲਗਾਇਆ ਜਾਏਗਾ, ਕਿਉਂਕਿ ਅਮਰੀਕਾ ਦੇ ਵੱਲੋਂ ਵੀ ਭਾਰਤ ਦੇ ਅਲਮੂਨੀਅਮ ਦੇ ਉੱਪਰ ਔਰ ਸਟੀਲ ਦੇ ਉੱਪਰ ਪੱਚੀ ਫੀਸਦ ਟੈਕਸ ਲਗਾਇਆ ਜਾ ਰਿਹਾ ਸੀ। ਭਾਰਤ ਸਰਕਾਰ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਹੁਣ ਜਵਾਬੀ ਟੈਕਸ ਜਿਹੜਾ ਅਮਰੀਕਾ ਦੇ ਉੱਪਰ ਭਾਰਤ ਲਗਾਏਗਾ, ਮਤਲਬ ਅਮਰੀਕਾ ਜਿਸ ਤਰੀਕੇ ਦੇ ਨਾਲ ਭਾਰਤ ਤੇ ਟੈਕਸ ਲਗਾਏਗਾ ਐਲੂਮੀਨੀਅਮ ਔਰ ਸਟੀਲ ਦੇ ਉੱਪਰ, ਉਸੇ ਤਰੀਕੇ ਦਾ ਟੈਕਸ ਭਾਰਤ ਦੇ ਵੱਲੋਂ ਵੀ ਅਮਰੀਕਾ ਦੇ ਉੱਪਰ ਲਗਾਇਆ ਜਾਏਗਾ। ਪਹਿਲੀ ਵਾਰ ਇਹ ਭਾਰਤ ਦੇ ਵੱਲੋਂ ਵੱਡਾ ਫੈਸਲਾ ਜਿਹੜਾ ਅਮਰੀਕਾ ਦੇ ਉੱਪਰ ਟੈਕਸ ਲਗਾਉਣ ਦਾ ਕੀਤਾ ਗਿਆ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਇਹ ਵਾਲੀ ਟ੍ਰੇਡ ਵਾਰ ਜਿਹੜੀ ਸੀ ਪਾਕਿਸਤਾਨ, ਮਾਫ ਕਰਨਾ, ਅਮਰੀਕਾ ਔਰ ਚੀਨ ਦੇ ਵਿਚਕਾਰ ਦੇਖੀ ਸੀ, ਪਰ ਹੁਣ ਇਹ ਟ੍ਰੇਡ ਵਾਰ ਕਿਤੇ ਨਾ ਕਿਤੇ ਭਾਰਤ ਔਰ ਅਮਰੀਕਾ ਦੇ ਵਿੱਚ ਛਿੜਦੀ ਹੋਈ ਨਜ਼ਰ ਆ ਰਹੀ ਹੈ। ਭਾਰਤ ਦੇ ਵੱਲੋਂ ਇਹ ਸਖਤ ਫੈਸਲਾ ਲਿਆ ਗਿਆ ਕਿ ਅਸੀਂ ਹੁਣ ਇਹਨਾਂ ਚੀਜ਼ਾਂ ਦੇ ਉੱਪਰ ਟੈਕਸ ਲਗਾਵਾਂਗੇ। ਦਰਅਸਲ ਦੋ ਹਜ਼ਾਰ ਅਠਾਰਾਂ ਤੋਂ ਅਮਰੀਕਾ ਜਿਹੜਾ ਭਾਰਤ ਦੇ ਉੱਪਰ ਐਲੂਮੀਨੀਅਮ ਔਰ ਸਟੀਲ ਦੇ ਉੱਪਰ ਟੈਕਸ ਲਗਾ ਰਿਹਾ ਸੀ, ਪਰ ਇਸੇ ਮਾਰਚ ਦੇ ਵਿੱਚ ਜਦੋਂ ਡੋਨਲਡ ਟਰੰਪ ਦੂਸਰੀ ਵਾਰ ਰਾਸ਼ਟਰਪਤੀ ਬਣੇ, ਇਸੇ ਮਾਰਚ ਦੇ ਵਿੱਚ ਉਸ ਟੈਕਸ ਨੂੰ ਪੱਚੀ ਫੀਸਦ ਕਰ ਦਿੱਤਾ ਗਿਆ ਸੀ ਔਰ ਭਾਰਤ ਦੇ ਵੱਲੋਂ ਵੀ ਹੁਣ ਇਹ ਫੈਸਲਾ ਕੀਤਾ ਗਿਆ ਕਿ ਜਵਾਬੀ ਟੈਕਸ ਅਸੀਂ ਵੀ ਅਮਰੀਕਾ ਦੇ ਉੱਪਰ ਲਗਾਵਾਂਗੇ। ਐਲੂਮੀਨੀਅਮ ਔਰ ਸਟੀਲ ਜਿਹੜਾ ਉੱਥੇ ਜਾਏਗਾ ਸਾਡਾ ਅਮਰੀਕਾ ਦੇ ਵਿੱਚ, ਉਹਦੇ ਤੇ ਟੈਕਸ ਲੱਗੇਗਾ। ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਉੱਤੇ ਟੈਕਸ ਲੱਗੇਗਾ, ਇਹ ਬਰੀਫ ਹਲੇ ਸਾਹਮਣੇ ਆਏਗਾ ਔਰ ਭਾਰਤ ਦੇ ਵੱਲੋਂ ਕਿੰਨਾ ਟੈਕਸ ਲਗਾਇਆ ਜਾਣਾ। ਪਰ ਭਾਰਤ ਦੇ ਵੱਲੋਂ ਇਹ ਫੈਸਲਾ ਜ਼ਰੂਰ ਕਰ ਲਿਆ ਗਿਆ ਕਿ ਅਸੀਂ ਜਵਾਬੀ ਟੈਕਸ ਜਿਹੜਾ ਹੈ ਉਹ ਅਮਰੀਕਾ ਦੇ ਉੱਪਰ ਲਗਾਵਾਂਗੇ। ਔਰ ਜੇਕਰ ਕੱਚੇ ਸਟੀਲ ਦੀ ਗੱਲ ਕਰੀਏ ਤਾਂ ਦੁਨੀਆ ਦੇ ਵਿੱਚ ਦੂਸਰੇ ਨੰਬਰ ਦਾ ਸਭ ਤੋਂ ਵੱਡਾ ਪ੍ਰੋਡਿਊਸਰ ਜਿਹੜਾ ਹੈ ਕੱਚੇ ਸਟੀਲ ਦਾ ਭਾਰਤ ਹੈ। ਪਹਿਲੇ ਨੰਬਰ ਤੇ ਚੀਨ ਹੈ। ਚੀਨ ਪੂਰੀ ਦੁਨੀਆ ਦੇ ਵਿੱਚ ਬਹੁਤ ਵੱਡੇ ਵੱਡੇ ਪੱਧਰ ਦੇ ਉੱਤੇ ਸਟੀਲ ਪ੍ਰੋਡਿਊਸ ਕਰਦਾ ਹੈ ਔਰ ਉੱਥੇ ਵੇਚਦਾ ਹੈ, ਔਰ ਭਾਰਤ ਦੂਸਰੇ ਨੰਬਰ ਤੇ ਹੈ ਜਿਹੜਾ ਸਟੀਲ ਦਾ ਪ੍ਰੋਡਿਊਸਰ ਹੈ ਵੱਡੇ ਲੈਵਲ ਦਾ। ਸੋ ਹੁਣ ਅਮਰੀਕਾ ਨੂੰ ਜਿੰਨਾ ਵੀ ਸਟੀਲ, ਐਲੂਮੀਨੀਅਮ ਭਾਰਤ ਦਾ ਜਾਏਗਾ, ਉਹਦੇ ਉੱਪਰ ਭਾਰਤ ਵੀ ਟੈਕਸ ਲਗਾਏਗਾ। ਸੋ ਉਹਦੇ ਨਾਲ ਭਾਰਤ ਦੇ ਖਜ਼ਾਨੇ ਦੇ ਵਿੱਚ ਵੀ, ਅਰਥ ਵਿਵਸਥਾ ਦੇ ਵਿੱਚ ਵੀ ਸੁਧਾਰ ਹੋਏਗਾ, ਕਿਉਂਕਿ ਜਦੋਂ ਭਾਰਤ ਨੂੰ ਪੈਸਾ ਆਏਗਾ ਤੇ ਉਹਦੇ ਨਾਲ ਅਰਥ ਵਿਵਸਥਾ ਵੀ ਸੁਧਰੇਗੀ। ਦੂਸਰੇ ਪਾਸੇ ਕਿਤੇ ਨਾ ਕਿਤੇ ਡੋਨਲਡ ਟਰੰਪ ਦੇ ਵੱਲੋਂ ਜਿਵੇਂ ਬਾਕੀ ਮੁਲਕਾਂ ਦੇ ਮਤਲਬ ਕਹੋ ਕਿ ਤੁਸੀਂ ਗਿਰੇਬਾਨ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਡੋਨਲਡ ਟਰੰਪ ਦੇ ਵੱਲੋਂ ਭਾਰਤ ਵਾਲੇ ਮਾਮਲੇ ਦੇ ਵਿੱਚ ਵੀ ਐਸਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਸ਼ਾਇਦ ਭਾਰਤ ਨੂੰ ਵੀ ਦੱਬ ਲਿਆ ਜਾਏਗਾ। ਪਰ ਬੀਤੇ ਕੱਲ ਜੋ ਪ੍ਰੈਸ ਕਾਨਫਰੰਸ ਕਰਕੇ ਡੋਨਲਡ ਟਰੰਪ ਦਾ ਵਿਦੇਸ਼ ਮੰਤਰਾਲੇ ਦੇ ਵੱਲੋਂ ਉਹਨਾਂ ਦੀਆਂ ਗੱਲਾਂ ਨੂੰ ਖਾਰਜ ਕਰ ਦਿੱਤਾ ਗਿਆ। ਪੂਰੀ ਦੁਨੀਆ ਦੇ ਇਹ ਚੀਜ਼ ਦੇਖੀ ਹੋਏਗੀ ਕਿ ਡੋਨਲਡ ਟਰੰਪ ਦੇ ਵੱਲੋਂ ਇਸ ਚੀਜ਼ ਦੇ ਲਈ ਝੂਠ ਬੋਲਿਆ ਗਿਆ। ਸੋ ਦੂਸਰੇ ਪਾਸੇ ਹੁਣ ਜਦੋਂ ਟੈਕਸ ਲਗਾਇਆ ਜਾਏਗਾ ਤਾਂ ਕਿਤੇ ਨਾ ਕਿਤੇ ਅਮਰੀਕਾ ਹੁਣ ਇਸ ਚੀਜ਼ ਨੂੰ ਲੈ ਕੇ ਤਰਲੋ ਮੱਚੀ ਜ਼ਰੂਰ ਹੋਏਗਾ ਕਿ ਭਾਰਤ ਦੇ ਉੱਪਰ ਵੀ ਕੋਈ ਜਵਾਬੀ ਕਾਰਵਾਈ ਟੈਕਸਾਂ ਨੂੰ ਲੈ ਕੇ ਕੀਤੀ ਜਾਏ। ਡੋਨਲਡ ਟਰੰਪ ਦੀ ਵਿਚੋਲਗੀ ਕਰਨ ਦੀ ਜਿਹੜੀ ਗੱਲ ਹੈ ਜਾਂ ਡੋਨਲਡ ਟਰੰਪ ਦੀ ਬਾਰ-ਬਾਰ ਕਿਸੇ ਵੀ ਮੁਲਕ ਦੇ ਵਿੱਚ ਜਾ ਕੇ ਦਖਲ ਅੰਦਾਜ਼ੀ ਕਰਨ ਦੀ ਪੁਰਾਣੀ ਆਦਤ ਰਹੀ ਹੈ। ਪਿਛਲੇ ਸਮਿਆਂ 'ਚ ਵੀ ਤੁਸੀਂ ਦੇਖਿਆ ਸੀ ਕਿ ਡੋਨਲਡ ਟਰੰਪ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਮੈਂ ਯੂਕਰੇਨ ਔਰ ਰਸ਼ੀਆ ਦਾ ਯੁੱਧ ਜਿਹੜਾ ਉਹਨੂੰ ਰੁਕਵਾ ਦਿਆਂਗਾ, ਔਰ ਜਦੋਂ ਵਲਾਦੀਮੀਰ ਜ਼ੇਲੈਂਸਕੀ ਪਹੁੰਚੇ ਉਹਨਾਂ ਦੇ ਕੋਲ ਗੱਲਬਾਤ ਕਰਨ ਦੇ ਲਈ ਤੇ ਉਸ ਮੌਕੇ ਦੇ ਉੱਪਰ ਦੋਵਾਂ ਦੇ ਵਿੱਚ ਤਲਖੀ ਹੋ ਗਈ ਸੀ ਔਰ ਜ਼ੇਲੈਂਸਕੀ ਉੱਥੋਂ ਉੱਠ ਕੇ ਚਲੇ ਗਏ ਸੀ ਔਰ ਅੱਜ ਤੱਕ ਦੋਵੇਂ ਮੁਲਕਾਂ ਦਾ ਜਿਹੜਾ ਯੁੱਧ ਹੈ ਉਹ ਨਹੀਂ ਰੁਕ ਸਕਿਆ। ਉਦੋਂ ਡੋਨਲਡ ਟਰੰਪ ਦੀ ਬੜੀ ਕਿਰਕਰੀ ਹੋਈ ਸੀ ਕਿ ਇੱਕ ਛੋਟਾ ਜਿਹਾ ਮੁਲਕ ਯੂਕਰੇਨ, ਉਹਦੇ ਵੱਲੋਂ ਅਮਰੀਕਾ ਨੂੰ ਅੱਖਾਂ ਦਿਖਾਈਆਂ ਜਾ ਰਹੀਆਂ ਨੇ। ਔਰ ਉਸ ਤੋਂ ਬਾਅਦ ਹੁਣ ਭਾਰਤ ਔਰ ਪਾਕਿਸਤਾਨ ਦਾ ਯੁੱਧ ਰੁਕਵਾ ਕੇ ਵੀ ਡੋਨਲਡ ਟਰੰਪ ਕਿਤੇ ਨਾ ਕਿਤੇ ਉਹ ਥਾਪੜਾ ਲੈਣਾ ਚਾਹੁੰਦੇ ਸੀ, ਵਾਹਵਾਹੀ ਖੱਟਣੀ ਚਾਹੁੰਦੇ ਸੀ, ਪਰ ਭਾਰਤ ਦੇ ਵੱਲੋਂ ਵੀ ਉਸੇ ਤਰੀਕੇ ਦਾ ਰੁਖ ਜਿਹੜਾ ਹੈ ਉਹ ਦਿਖਾ ਦਿੱਤਾ ਗਿਆ। ਔਰ ਭਾਰਤ ਦੇ ਵੱਲੋਂ ਸਪਸ਼ਟ ਰੂਪ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਸਾਡਾ ਸਮਝੌਤਾ ਪਾਕਿਸਤਾਨ ਦੇ ਨਾਲ ਸਿੱਧਾ ਹੋਇਆ ਹੈ। ਪਾਕਿਸਤਾਨ ਦੇ ਡੀਜੀਐਮਓਜ਼ ਦਾ ਫੋਨ ਆਇਆ ਸੀ ਸਾਨੂੰ ਔਰ ਸਾਨੂੰ ਫੋਨ ਆਇਆ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਯੁੱਧ ਵਿਰਾਮ ਦੇ ਲਈ, ਜੰਗਬੰਦੀ ਦੇ ਲਈ, ਸੀਜ਼ਫਾਇਰ ਦੇ ਲਈ ਤਿਆਰ ਹਾਂ, ਭਾਰਤ ਵੀ ਇਹਦੇ ਲਈ ਤਿਆਰ ਹੋਵੇ, ਅਸੀਂ ਇਧਰੋਂ ਕੋਈ ਵੀ ਕਾਰਵਾਈ ਭਾਰਤ ਦੇ ਉੱਪਰ ਨਹੀਂ ਕਰਾਂਗੇ। ਤੇ ਭਾਰਤ ਨੇ ਕਿਹਾ ਸੀ ਕਿ ਜੇ ਤੁਸੀਂ ਕਾਰਵਾਈ ਨਹੀਂ ਕਰੋਗੇ ਤੇ ਅਸੀਂ ਵੀ ਤਿਆਰ ਹਾਂ। ਹਾਂ, ਉਹਨਾਂ ਨੇ ਕਿਹਾ ਕਿ ਸਾਡੀ ਅਮਰੀਕਾ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਜ਼ਰੂਰ ਹੁੰਦੀ ਰਹੀ ਹੈ, ਉਹ ਸਾਡੇ ਨਾਲ ਵੀ ਫੋਨ ਤੇ ਗੱਲ ਕਰਦੇ ਰਹੇ ਨੇ, ਪਾਕਿਸਤਾਨ ਦੇ ਵਿੱਚ ਵੀ ਗੱਲ ਕਰਦੇ ਰਹੇ ਨੇ ਔਰ ਉਹਨਾਂ ਨੇ ਕਿਹਾ ਕਿ ਯੁੱਧ ਵਿਰਾਮ ਲੱਗਣਾ ਚਾਹੀਦਾ ਹੈ, ਪਰ ਉਹਦੇ ਵਿੱਚ ਵਪਾਰ ਨੂੰ ਲੈ ਕੇ ਕੋਈ ਗੱਲ ਨਹੀਂ ਸੀ ਹੋਈ, ਕਸ਼ਮੀਰ ਨੂੰ ਲੈ ਕੇ ਕੋਈ ਗੱਲ ਨਹੀਂ ਸੀ ਹੋਈ। ਔਰ ਹੁਣ ਇਹਨਾਂ ਗੱਲਾਂ ਦਾ ਜਵਾਬ ਦਿੰਦੇ ਭਾਰਤ ਦੇ ਵੱਲੋਂ ਜਦੋਂ ਟੈਕਸ ਸਟੀਲ ਔਰ ਅਲਮੂਨੀਅਮ ਦੇ ਉੱਪਰ ਲਗਾਉਣ ਦਾ ਜ਼ਿਕਰ ਕੀਤਾ ਗਿਆ ਤੇ ਅਮਰੀਕਾ ਦੇ ਵੱਲੋਂ ਵੀ ਕੋਈ ਜਵਾਬੀ ਕੋਈ ਨਾ ਕੋਈ ਆਦੇਸ਼, ਸੰਦੇਸ਼ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਜਾਂ ਕੁਝ ਘੰਟਿਆਂ ਦੇ ਵਿੱਚ ਵਿੱਚ ਹੀ ਆ ਸਕਦਾ, ਪਰ ਭਾਰਤ ਦੇ ਵੱਲੋਂ ਅਮਰੀਕਾ ਨੂੰ ਲੈ ਕੇ ਹੁਣ ਸਖਤ ਰੁਖ ਇਖਤਿਆਰ ਕਰ ਲਿਆ ਗਿਆ। ਅੰਮ੍ਰਿਤਸਰ ਦੇ ਮਜੀਠਾ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਆਪਾਂ ਜ਼ਿਕਰ ਕੀਤਾ ਸੀ ਕੱਲ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਕਿ ਸਤਾਰਾਂ ਲੋਕਾਂ ਦੀ ਮੌਤ ਹੋ ਗਈ ਹੈ ਔਰ ਨਾਲ ਜ਼ਿਕਰ ਕੀਤਾ ਸੀ ਕਿ ਕੁਝ ਦੀ ਹਾਲਤ ਅਜੇ ਵੀ ਗੰਭੀਰ ਹੈ, ਪਰ ਹੁਣ ਜੋ ਸਵੇਰ ਦੀ ਅਪਡੇਟ ਇਹ ਹੈ ਕਿ ਇੱਕੀ ਲੋਕਾਂ ਦੀ ਮੌਤ ਹੁਣ ਤੱਕ ਹੋ ਚੁੱਕੀ ਹੈ ਔਰ ਦਸ ਦੇ ਕਰੀਬ ਐਸੇ ਲੋਕ ਨੇ ਜਿਨ੍ਹਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਸੋ ਬਹੁਤ ਹੀ ਚਿੰਤਾਜਨਕ ਗੱਲ ਹੈ ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਵੀ ਇੱਕ ਸੌ ਵੀਹ ਇੱਕੀ ਬੰਦਿਆਂ ਦੀ ਮੌਤ ਹੋਈ ਸੀ, ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇਹ ਘਟਨਾ ਜਿਹੜੀ ਉਹ ਵਾਪਰੀ ਸੀ ਜਿਹਦੇ ਵਿੱਚ ਸਤਾਰਾਂ ਅਠਾਰਾਂ ਲੋਕਾਂ ਦੀ ਜਾਨ ਜਿਹੜੀ ਆ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਪੰਜਾਬ ਦੇ ਵਿੱਚ ਚਲੀ ਗਈ ਸੀ। ਸੋ ਲਗਾਤਾਰ ਇਹ ਘਟਨਾਵਾਂ ਪੰਜਾਬ ਦੇ ਵਿੱਚ ਸਾਹਮਣੇ ਆ ਰਹੀਆਂ ਨੇ ਔਰ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਔਰ ਇਸ ਨੂੰ ਲੈ ਕੇ ਪੰਜਾਬ ਦੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਘੇਰਨ ਦਾ ਕੰਮ ਕੀਤਾ ਜਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਜੰਗੀ ਪੱਧਰ ਦੇ ਉੱਤੇ ਜਿੱਥੇ ਇਹ ਮੁਹਿੰਮ ਚਲਾਈ ਹੋਈ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਫਿਰ ਜ਼ਹਿਰੀਲੀ ਸ਼ਰਾਬ ਕਿਵੇਂ ਵੇਚੀ ਜਾ ਰਹੀ ਹੈ ਸੂਬੇ ਦੇ ਵਿੱਚ। ਹਾਲਾਂਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਕੱਲ੍ਹ ਹੀ ਸਖਤ ਐਕਸ਼ਨ ਲਏ ਗਏ, ਕਾਰਵਾਈਆਂ ਕੀਤੀਆਂ ਗਈਆਂ ਅਧਿਕਾਰੀਆਂ ਦੇ ਉੱਪਰ, ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਉੱਪਰ, ਹੋਰ ਅਧਿਕਾਰੀਆਂ ਦੇ ਉੱਪਰ। ਨਾਲ ਹੀ ਉਹਨਾਂ ਨੇ ਦਸ ਦਸ ਲੱਖ ਰੁਪਈਆ ਦੇਣ ਦਾ ਪਰਿਵਾਰਾਂ ਨੂੰ, ਜਿਹਨੇ ਜਿਨ੍ਹਾਂ ਦੇ ਪਰਿਵਾਰਾਂ ਦੇ ਜੀ ਚਲੇ ਗਏ ਨੇ, ਉਹਨਾਂ ਨੂੰ ਦਸ ਦਸ ਲੱਖ ਰੁਪਈਆ ਦੇਣ ਦਾ ਐਲਾਨ ਕੀਤਾ ਸੀ। ਨਾਲ ਹੀ ਇਹ ਕਿਹਾ ਸੀ ਕਿ ਜੇ ਕਿਸੇ ਦੇ ਪਰਿਵਾਰ ਦਾ ਜੀ ਕੋਈ ਇਸ ਕਾਬਲ ਹੈ ਵੀ ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਨੌਕਰੀ ਵੀ ਦੇ ਦਿਆਂਗੇ, ਔਰ ਨਾਲ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਬੱਚਿਆਂ ਦੀ ਉਹਨਾਂ ਦੀ ਪੜ੍ਹਾਈ ਆ ਉਹ ਪੜ੍ਹਾਈ ਵੀ ਕਰਵਾਈ ਜਾਏਗੀ। ਇਹ ਆਸ਼ਵਾਸਨ ਉਹਨਾਂ ਦੇ ਵੱਲੋਂ ਕੱਲ੍ਹ ਦੇ ਦਿੱਤੇ ਗਏ ਸੀ। ਪਰ ਸਵਾਲ ਇਹ ਹੈ ਕਿ ਬਾਰ-ਬਾਰ ਇਹ ਘਟਨਾਵਾਂ ਪੰਜਾਬ ਦੇ ਵਿੱਚ ਕਿਉਂ ਵਾਪਰ ਰਹੀਆਂ ਨੇ? ਦੋ ਹਜ਼ਾਰ ਵੀਹ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਸੌ ਵੀਹ ਇੱਕ ਸੌ ਇੱਕੀ ਦੇ ਕਰੀਬ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਲੋਕਾਂ ਦੀ ਮੌਤ ਹੋਈ ਸੀ। ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਔਰ ਅਮਰਿੰਦਰ ਸਿੰਘ ਦੀ ਸਰਕਾਰ ਦੇ ਉੱਪਰ ਬਹੁਤ ਸਾਰੇ ਸਵਾਲ ਉੱਠੇ ਸੀ, ਬਹੁਤ ਸਾਰੇ ਦਬਾਅ ਬਣਾਇਆ ਗਿਆ ਸੀ ਕੈਪਟਨ ਅਮਰਿੰਦਰ ਸਿੰਘ ਦੇ ਉੱਪਰ, ਔਰ ਉਸ ਤੋਂ ਬਾਅਦ ਫਿਰ ਕੈਪਟਨ ਅਮਰਿੰਦਰ ਸਿੰਘ ਗਿਆਰਾਂ ਦਿਨਾਂ ਬਾਅਦ ਉਹਨਾਂ ਪਰਿਵਾਰਾਂ ਨੂੰ ਮਿਲਣ ਦੇ ਲਈ ਪਹੁੰਚੇ ਸੀ ਔਰ ਉਹਨਾਂ ਦੇ ਮੰਤਰੀ ਸੰਤਰੀ ਜਿਹੜੇ ਕਈ ਦਿਨਾਂ ਬਾਅਦ ਉਹ ਜਾਣਾ ਸ਼ੁਰੂ ਹੋਏ ਸੀ ਉਸ ਇਲਾਕੇ ਦੇ ਵਿੱਚ, ਐਡੀ ਵੱਡੀ ਤਰਾਸਦੀ ਹੋਣ ਤੋਂ ਬਾਅਦ ਵੀ। ਹਾਲਾਂਕਿ ਸੀਐਮ ਭਗਵੰਤ ਮਾਨ ਕੱਲ੍ਹ ਹੀ ਉੱਥੇ ਪਹੁੰਚ ਗਏ ਜਦੋਂ ਇਹ ਘਟਨਾ ਵਾਪਰੀ ਹੈ, ਔਰ ਉੱਥੇ ਪਹੁੰਚ ਕੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ, ਪਰਿਵਾਰਾਂ ਦੇ ਨਾਲ, ਔਰ ਉਹਨਾਂ ਨੂੰ ਆਸ਼ਵਾਸਨ ਦਿੱਤਾ। ਔਰ ਰਾਹਤ ਦੀ ਜਿਹੜੀ ਖਬਰ ਹੈ ਉਹ ਇਹ ਸੀਗੀ ਕਿ ਪਰਿਵਾਰਾਂ ਨੂੰ ਪੈਸੇ ਵੀ ਦਿੱਤੇ ਗਏ, ਕਿਉਂਕਿ ਬਹੁਤ ਗਰੀਬ ਪਰਿਵਾਰਾਂ ਦੇ ਉਹ ਲੋਕ ਸੀ। ਪਰ ਸਵਾਲ ਇਹ ਹੈ ਕਿ ਜ਼ਹਿਰੀਲੀ ਸ਼ਰਾਬ ਬਣਾਉਣ ਦੇ ਜਿਹੜੇ ਕਾਰੋਬਾਰੀ ਨੇ ਉਹਨਾਂ ਨੂੰ ਠੱਲ ਕਿਵੇਂ ਪਾਈ ਜਾਏਗੀ? ਹੁਣ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸ ਇਲਾਕੇ ਦੇ ਵਿੱਚ, ਮਜੀਠਾ ਇਲਾਕੇ ਦੇ ਵਿੱਚ ਦੋ ਸ਼ਰਾਬ ਦੇ ਵਪਾਰੀ ਨੇ, ਦੋ ਸ਼ਰਾਬ ਦੇ ਵਪਾਰੀਆਂ ਦੀ ਆਪਸੀ ਰੇਟ ਨੂੰ ਘੱਟ ਵੱਧ ਕਰਨ ਦੇ ਚੱਕਰ ਦੇ ਵਿੱਚ ਇਹ ਜਾਨ ਗਈ ਹੈ। ਦੋ ਗਰੁੱਪ ਨੇ, ਇੱਕ ਵੱਡਾ ਗਰੁੱਪ ਹੈ ਜਿਹਦੇ ਵੱਲੋਂ ਸ਼ਰਾਬ ਦੇ ਨਕਲੀ ਜ਼ਹਿਰੀ ਨਕਲੀ ਸ਼ਰਾਬ ਦੇ ਰੇਟ ਜਿਹੜੇ ਜ਼ਿਆਦੇ ਨੇ, ਇੱਕ ਗਰੁੱਪ ਐਸਾ ਹੈ ਜਿਹਦੇ ਸ਼ਰਾਬ ਦੇ ਰੇਟ ਸਥਿਰ ਰੱਖੇ ਹੋਏ ਨੇ, ਜਿਹੜਾ ਆਮ ਬੰਦਾ ਵੀ ਜਾ ਕੇ ਉਸ ਸ਼ਰਾਬ ਨੂੰ ਪੀ ਸਕਦਾ ਹੈ, ਰੇਟ ਘੱਟ ਰੱਖੇ ਹੋਏ ਨੇ। ਹੁਣ ਜਿਹੜੇ ਦੂਸਰੇ ਵਪਾਰੀ ਨੇ ਜਿਨ੍ਹਾਂ ਦਾ ਰੇਟ ਵੱਧ ਹੈ ਉਹਨਾਂ ਦੇ ਵੱਲੋਂ ਔਰ ਛੋਟੇ ਜਿਹੜਾ ਬੰਦਾ ਜਿਹਦੇ ਵੱਲੋਂ ਘੱਟ ਰੇਟ ਰੱਖੇ ਗਏ ਨੇ, ਉਹਨਾਂ ਦੀ ਆਪਸੀ ਲੜਾਈ ਦੇ ਵਿੱਚ ਸ਼ਰਾਬ ਦਾ ਰੇਟ ਘੱਟ ਕਰਨ ਦੇ ਚੱਕਰ ਦੇ ਵਿੱਚ ਮਿਥਨੋਲ ਦਾ ਜ਼ਿਆਦਾ ਯੂਜ਼ ਕੀਤਾ ਗਿਆ, ਜਿਹਦੇ ਨਾਲ ਲੋਕਾਂ ਦੀ ਮੌਤ ਹੋਈ ਹੈ। ਸੋ ਆਪਸੀ ਇਹ ਵੀ ਇਹ ਵੀ ਇੱਕ ਤਰੀਕੇ ਦੇ ਨਾਲ ਤੁਸੀਂ ਗੈਂਗ ਵਾਰ ਹੀ ਕਹਿ ਲਓ ਕਿ ਆਪਸ ਦੇ ਵਿੱਚ ਆਪਣੇ ਰੇਟ ਨੂੰ ਘੱਟ ਕਰਨ ਦੇ ਚੱਕਰ ਦੇ ਵਿੱਚ ਨਿਰਦੋਸ਼ ਲੋਕਾਂ ਦੀ ਜਿਹੜੀ ਜਾਨ ਹੈ ਉਹ ਲੈ ਲਈ ਗਈ ਹੈ। ਹਾਲਾਂਕਿ ਜੋ ਸੀਐਮ ਭਗਵੰਤ ਮਾਨ ਦੇ ਵੱਲੋਂ ਕੱਲ੍ਹ ਬਿਆਨ ਦਿੱਤਾ ਗਿਆ ਸੀਗਾ ਕਿ ਇਹਦੇ ਵਿੱਚ ਇਕੱਲੇ ਇਹ ਲੋਕ ਨਹੀਂ, ਇਹ ਬਣਦੀ ਕਿੱਥੋਂ ਹੈ, ਇਹਦੇ ਸਪਲਾਇਰ ਕੌਣ ਨੇ, ਇਹਦੇ ਵਿੱਚ ਪੁਲਿਸ ਦੇ ਕਿਹੜੇ ਅਧਿਕਾਰੀ ਸ਼ਾਮਲ ਨੇ, ਇਹਦੇ ਵਿੱਚ ਉਹਨਾਂ ਨੂੰ ਸਿਆਸੀ ਤੌਰ ਦੇ ਉੱਤੇ ਕਿਹਦਾ ਥਾਪੜਾ ਹੈ, ਸਾਰੀ ਚੇਨ ਤੱਕ ਪਹੁੰਚਿਆ ਜਾਏਗਾ। ਸੋ ਉਸ ਚੀਜ਼ ਤੋਂ ਜ਼ਰੂਰ ਕੱਲ੍ਹ ਲੱਗਾ ਸੀ ਕਿ ਸੀਐਮ ਭਗਵੰਤ ਮਾਨ ਕੁਝ ਵੱਡਾ ਐਲਾਨ ਆਉਣ ਵਾਲੇ ਟਾਈਮ ਦੇ ਵਿੱਚ ਜਾਂ ਵੱਡੇ ਲੋਕਾਂ ਦੇ ਨਾਮ ਸਾਹਮਣੇ ਜ਼ਰੂਰ ਆ ਸਕਦੇ ਨੇ ਕਿ ਕਿਹੜੇ ਲੋਕਾਂ ਨੂੰ, ਇਹਨਾਂ ਲੋਕਾਂ ਨੂੰ ਕਿਹੜੇ ਸਿਆਸੀ ਆਗੂ ਦਾ ਥਾਪੜਾ ਸੀ ਤੇ ਕਿਹੜੇ ਪੁਲਿਸ ਅਧਿਕਾਰੀ ਇਹਦੇ ਵਿੱਚ ਸਿੱਧੇ ਤੌਰ ਦੇ ਉੱਤੇ ਸ਼ਾਮਲ ਸੀ, ਜਿਨ੍ਹਾਂ ਦੇ ਵੱਲੋਂ ਇਸ ਇਲਾਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਨੂੰ ਵਿਕਣ ਦਿੱਤਾ ਜਾ ਰਿਹਾ ਸੀ, ਜਿਹਦੇ ਨਾਲ ਲੋਕਾਂ ਦੀ ਮੌਤ ਹੋਈ ਆ। ਪਰ ਸਵਾਲ ਬਹੁਤ ਵੱਡੇ ਨੇ। ਸ਼ਰਾਬ ਦੇ ਨਾਲ ਹੁਣ ਤੱਕ, ਜ਼ਹਿਰੀਲੀ ਸ਼ਰਾਬ ਦੇ ਨਾਲ ਦੇਸ਼ ਭਰ ਦੇ ਵਿੱਚ ਉੱਨੀ ਸੌ ਅਠੱਤਰ ਤੋਂ ਬਾਅਦ ਹੁਣ ਤੱਕ ਤੇਈ ਸੌ ਦੇ ਕਰੀਬ ਮੌਤਾਂ ਹੋ ਚੁੱਕੀਆਂ ਨੇ ਔਰ ਇਹਨਾਂ ਜ਼ਹਿਰੀਲੀ ਸ਼ਰਾਬ ਦੇ ਨਾਲ ਹੋਈਆਂ ਮੌਤਾਂ ਦੇ ਵਿੱਚ ਪੰਜਾਬ ਪੂਰੇ ਦੇਸ਼ ਦੇ ਵਿੱਚ ਦੂਸਰੇ ਨੰਬਰ ਤੇ ਆਉਂਦਾ ਹੈ ਔਰ ਪਹਿਲੇ ਨੰਬਰ ਤੇ ਗੁਜਰਾਤ ਹੈ, ਜਿੱਥੇ ਜ਼ਹਿਰੀਲੀ ਸ਼ਰਾਬ ਦੇ ਨਾਲ ਉੱਨੀ ਸੌ ਅਠੱਤਰ ਸੱਤਰ ਦੀ ਅਠੱਤਰ ਅੱਸੀ ਦੇ ਵਿਚਕਾਰ ਹੀ ਇੱਕ ਘਟਨਾ ਵਾਪਰੀ ਸੀ, ਜਿੱਥੇ ਇੱਕੋ ਹੀ ਵਾਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਦੋ ਸੌ ਲੋਕਾਂ ਦੀ ਮੌਤ ਹੋਈ ਸੀ। ਔਰ ਦੂਸਰੇ ਨੰਬਰ ਤੇ ਪੰਜਾਬ ਆਉਂਦਾ ਹੈ, ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕੈਪਟਨ ਸਰਕਾਰ ਦੇ ਕਾਂਗਰਸ ਪਾਰਟੀ ਦੀ ਸਰਕਾਰ ਸੀ ਔਰ ਇੱਕ ਸੌ ਵੀਹ ਤੋਂ ਇੱਕ ਸੌ ਇੱਕੀ ਲੋਕਾਂ ਦੀ ਮੌਤ ਜਿਹੜੀ ਉਸ ਟਾਈਮ ਦੇ ਉੱਤੇ ਹੋ ਗਈ ਸੀ। ਸੋ ਪੰਜਾਬ ਦੂਸਰੇ ਨੰਬਰ ਤੇ ਆਉਂਦਾ ਜ਼ਹਿਰੀਲੀ ਸ਼ਰਾਬ ਵੇਚਣ ਦੇ ਮਾਮਲੇ ਦੇ ਵਿੱਚ, ਜਿੱਥੇ ਲੋਕਾਂ ਦੀ ਮੌਤ ਜਿਹੜੀ ਵੱਧ ਗਿਣਤੀ ਦੇ ਵਿੱਚ ਹੋ ਰਹੀ ਹੈ। ਪਰ ਇਹ ਰੁਕੇਗਾ ਕਦੋਂ? ਸਵਾਲ ਹੈ ਲੋਕਾਂ ਦਾ, ਜਿਹੜੇ ਪਰਿਵਾਰਾਂ ਦੇ ਜੀ ਚਲੇ ਗਏ, ਇੱਕ ਇੱਕ ਹੀ ਜੀ ਸੀ ਉਹ ਪਰਿਵਾਰ ਦਾ ਕਮਾਉਣ ਵਾਲਾ। ਸਰਕਾਰ ਦੇ ਵੱਲੋਂ ਚਾਹੇ ਰਾਹਤ ਦੇ ਦਿੱਤੀ ਗਈ ਹੈ, ਪਰ ਉਹ ਜੀ ਵਾਪਸ ਨਹੀਂ ਆਏਗਾ। ਔਰ ਇਸ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿੱਥੇ ਸੂਬਾ ਸਰਕਾਰ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਮਾਲੀਆ ਇਕੱਠਾ ਕਰ ਰਹੀ ਹੈ ਸ਼ਰਾਬ ਤੋਂ, ਤੇ ਉਸ ਮੌਕੇ ਦੇ ਉੱਤੇ ਵੀ ਸੂਬੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਵੇਚੀ ਜਾ ਰਹੀ ਹੋਵੇ ਤੇ ਸਵਾਲ ਬਹੁਤ ਵੱਡੇ ਨੇ। ਸੋ ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਸਰਕਾਰ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਦੇਣੇ ਪੈਣਗੇ। ਪਰ ਸਿਆਸੀ ਪਾਰਟੀਆਂ ਦੇ ਵੱਲੋਂ ਸਰਕਾਰ ਨੂੰ ਬਾਰ-ਬਾਰ ਇਸ ਮਾਮਲੇ ਦੇ ਉੱਪਰ ਦੱਬਣ ਦੀ ਕੋਸ਼ਿਸ਼ ਜਿਹੜੀ ਹੈ ਔਰ ਸਵਾਲ ਪੁੱਛੇ ਜਾ ਰਹੇ ਨੇ। ਔਰ ਅੱਜ ਭਾਜਪਾ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਵੀ ਰਾਜਪਾਲ ਦੇ ਨਾਲ ਮੁਲਾਕਾਤ ਕਰ ਸਕਦੇ ਨੇ ਇਸ ਮਾਮਲੇ ਦੇ ਵਿੱਚ ਔਰ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਵੀ ਕਰ ਸਕਦੇ ਨੇ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।